ਸ਼ਨੀਚਰਵਾਰ ਨੂੰ ਇੱਕ ਭਿਆਨਕ ਸੜਕ ਹਾਦਸੇ ਵਿੱਚ ਇੱਕ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ ਅਤੇ ਕੁਝ ਮਹਿਲਾਵਾਂ ਅਤੇ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਹਾਦਸਾ ਬਹੁਤ ਭਿਆਨਕ ਸੀ। ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਸਵਾਰੀਆਂ ਨਾਲ ਭਰੇ ਟੈਂਪੂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਟੈਂਪੂ ਪਲਟ ਕੇ ਮੂਧਾ ਹੋ ਗਿਆ। ਟੈਂਪੂ ਵਿੱਚ ਦਸ ਦੇ ਕਰੀਬ ਸਵਾਰੀਆਂ ਬੁਰੀ ਤਰ੍ਹਾਂ ਫੱਟੜ ਹੋ ਗਈਆਂ। ਟੈਂਪੂ ਨੂੰ ਟੱਕਰ ਮਾਰਨ ਤੋਂ ਪਹਿਲਾਂ ਟਿੱਪਰ ਨੇ ਇੱਕ ਮਹਿਲਾਵਾਂ ਨੂੰ ਜ਼ਬਰਦਸਤ ਟੱਕਰ ਮਾਰੀ ਸੀ। ਮਹਿਲਾ ਨੂੰ ਟਿੱਪਰ ਦੇ ਟਾਇਰਾਂ ਹੇਠੋਂ ਰਾਹਗੀਰਾਂ ਨੇ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਸੀ। ਰਾਹਗੀਰਾਂ ਨੇ ਤੁਰੰਤ ਇੱਕ ਸੌ ਅੱਠ ਐਂਬੂਲੈਂਸ ਦੀ ਮਦਦ ਨਾਲ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ। ਜ਼ਖਮੀਆਂ ਦੀ ਪਹਿਚਾਣ ਸਤਪਾਲ ਪੁੱਤਰ ਤਾਰਾ ਵਾਸੀ ਪਿੰਡ ਆਸ਼ਾਹੂਰ, ਗੁਰਮੀਤ ਕੌਰ ਪਤਨੀ ਮਹਿੰਦਰ ਸਿੰਘ ਵਾਸੀ ਆਸ਼ਾਹੂਰ, ਨੰਜੋ ਪਤਨੀ ਰਾਮ ਆਸਰਾ ਵਾਸੀ ਪਿੰਡ ਮੰਗਟ, ਰਾਮ ਆਸਰਾ ਪੁੱਤਰ ਚਰਨਦਾਸ ਵਾਸੀ ਪਿੰਡ ਮੰਗਟ, ਅਨੀਤਾ ਪਤਨੀ ਕਾਲਾ ਵਾਸੀ ਸ਼ੀਸ਼ੋਵਾਲ, ਸਾਹਿਲ ਪੁੱਤਰ ਰਾਮ ਨਰੈਣ ਵਾਸੀ ਪਿੰਡ ਗੜਾ ਵਜੋਂ ਹੋਈ। ਡਾਕਟਰਾਂ ਨੇ ਗੰਭੀਰ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਜਲੰਧਰ ਵਿਖੇ ਰੈਫਰ ਕਰ ਦਿੱਤਾ ਅਤੇ ਬਾਕੀ ਮਰੀਜ਼ਾਂ ਦੀ ਮਲ੍ਹਮ ਪੱਟੀ ਕਰ ਦਿੱਤੀ। ਘਟਨਾ ਦੀ ਖਬਰ ਮਿਲਦਿਆਂ ਸਾਰ ਹੀ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਸਿੱਖਿਆ ਵਿਭਾਗ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਮਰੀਜ਼ਾਂ ਦਾ ਹਾਲ-ਚਾਲ ਪੁੱਛਿਆ ਅਤੇ ਇਸ ਦਰਦਨਾਕ ਘਟਨਾ ਦੌਰਾਨ ਜ਼ਖਮੀ ਮਰੀਜ਼ਾਂ ਦਾ ਵਧੀਆ ਇਲਾਜ ਕਰਨ ਲਈ ਡਾਕਟਰਾਂ ਨੂੰ ਹਦਾਇਤਾਂ ਦਿੱਤੀਆਂ। ਘਟਨਾ ਸਥਾਨ ਤੇ ਪਹੁੰਚ ਕੇ ਥਾਣਾ ਫਿਲੌਰ ਦੇ ਏਐਸਆਈ ਵਿਜੇ ਕੁਮਾਰ ਨੇ ਟਿੱਪਰ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਮਹਿਲਾ ਦੀ ਪਹਿਚਾਣ ਹਜੇ ਹੋਣੀ ਬਾਕੀ ਹੈ, ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੈਂ ਉਹਨੂੰ ਕਿਹਾ ਟਾਈਮ ਲੱਗਣਾ, ਕਹਿੰਦਾ ਠੀਕ ਆ।
ਆ ਮੇਰਾ ਵੀਰਾ ਆ ਮੁੰਡਾ, ਕੋਈ ਗੱਲ ਨਹੀਂ, ਇਹਨਾਂ ਦੇ ਨਾਲ ਤੇ ਐਕਸਰੇ।
ਬਰਿੰਦਰ ਸਿੰਘ। ਇਹ ਨਾ ਪਿੱਛੋਂ ਲਿਆ ਕੇ ਟਿੱਪਰ ਮਾਰਿਆ, ਟੈਂਪੂ ਜਾ ਰਿਹਾ ਹੈਗਾ, ਇਹ ਟਿੱਪਰ ਜਾ ਰਿਹਾ ਹੈਗਾ, ਫਿਲੌਰ ਵੱਲੋਂ ਆ ਰਿਹਾ, ਨਵੇਂ ਸ਼ਹਿਰ ਨੂੰ ਜਾ ਰਿਹਾ ਹੈਗਾ। ਹਾਂਜੀ, ਤੇ ਟੈਂਪੂ ਫਿਲੌਰੋਂ ਜਾ ਰਿਹਾ ਹੈਗਾ, ਝੰਡੀ ਪੀਰ ਨੂੰ ਜਾ ਰਿਹਾ ਹੈਗਾ। ਹਾਂਜੀ, ਉਹਦੇ ਪਿੱਛੇ ਲਿਆ ਕੇ ਜ਼ੋਰ ਨਾਲ ਟੈਂਪੂ ਮਾਰਿਆ, ਦੂਜਾ ਮਾਰਿਆ, ਟਿੱਪਰ ਮਾਰਿਆ ਜੀ।
ਹਾਂਜੀ, ਕੀ ਹੋਇਆ ਫਿਰ? ਮਾਰਿਆ, ਕਿੰਨੇ ਜ਼ਖਮੀ ਹੋਏ ਆ?
ਹਾਂਜੀ, ਦੋ ਸਵਾਰੀਆਂ ਕਹਿੰਦੇ ਮਰ ਗਈਆਂ ਤੇ ਬਾਕੀ ਦੋ ਤਿੰਨ ਜ਼ਖਮੀ ਹੈ, ਡਰਾਈਵਰ ਵੀ ਜ਼ਖਮੀ ਹੈ।
ਲੇਡੀਜ਼ ਜੈਂਟਸ?
ਲੇਡੀਜ਼ ਡੈਥ ਹੋਈ ਉਹਨਾਂ ਦੀ।
ਦੋ ਲੇਡੀਜ਼ ਡੈਥ ਹੋ ਗਈ, ਜ਼ਖਮੀ ਕਿੰਨੇ ਹੋਏ ਆ?
ਹਾਂਜੀ ਹਾਂਜੀ ਜ਼ਖਮੀ ਤਿੰਨ ਚਾਰ ਸਵਾਰੀਆਂ ਹੋ ਗਈਆਂ ਤੇ ਬਾਕੀ ਡਰਾਈਵਰ ਵੀ ਜ਼ਖਮੀ ਹੈ।
ਜਿਹੜਾ ਡਰਾਈਵਰ ਸੀ, ਗੱਡੀ ਤੇਜ਼ ਸੀਗੀ?
ਡਰਾਈਵਰ ਟਰੱਕ ਬੁਰੀ ਤੇਜ਼ ਤੇ ਸੌ ਦੀ ਸਪੀਡ ਤੇ ਆ ਰਿਹਾ ਹੈਗਾ ਤੇ ਉਹ ਭੱਜ ਗਿਆ ਆਪਣੀ ਗੱਡੀ ਲੈ ਕੇ।
ਸੌ ਦੀ ਸਪੀਡ ਤੇ, ਆਪਣੀ ਗੱਡੀ ਲੈ ਕੇ ਭੱਜ ਗਿਆ। ਟਰੱਕ ਟਰੱਕ ਵਾਲਾ ਇੱਥੇ ਖੜਿਆ
ਹਾਂਜੀ ਹਾਂਜੀ ਭੱਜ ਗਿਆ ਟਰੱਕ ਵਾਲਾ।
ਹਾਂਜੀ, ਮੈਂ ਡਾਕਟਰ ਵਿਕਰਾਂਤ ਸ਼ਰਮਾ, ਮੈਂ ਐਸਜੀਐਚ ਫਿਲੌਰ ਸਰਜਨ ਹਾਂ।
ਕੀ ਨਾਂ ਤੁਹਾਡਾ ਪ੍ਰੋਪਰ? ਜੀ।
ਮੈਂ ਇਸ ਵੇਲੇ ਆਪਰੇਸ਼ਨ ਥੀਏਟਰ ਵਿੱਚ ਆਪਣੀ ਸਰਜਰੀ ਕਰ ਰਿਹਾ ਸੀ, ਬਟ ਨੀਚੇ ਐਮਰਜੈਂਸੀ 'ਚ ਮੈਨੂੰ ਕਾਲ ਆਈ ਕਿ ਨੀਚੇ ਪੋਲੀਟਰੋਮਾ ਇੱਕ ਮਾਸ ਕੈਜੁਅਲਿਟੀ ਹੋਈ ਹੈ, ਜਿਹਦੇ ਵਿੱਚ ਅਰਾਊਂਡ ਦਸ ਤੋਂ ਬਾਰਾਂ ਪੇਸ਼ੈਂਟ ਇੰਜਰਡ ਆਏ ਸਾਡੇ ਕੋਲ।
ਜੀ ਜੀ ਜੀ। ਜੀ।
ਆਣ ਕੇ ਮੈਂ ਜਦੋਂ ਦੇਖੀ ਨੀਚੇ ਐਮਰਜੈਂਸੀ ਦੇਖਿਆ, ਇੱਕ ਪੇਸ਼ੈਂਟ ਤਾਂ ਫੀਮੇਲ ਪੇਸ਼ੈਂਟ ਸੀ, ਉਹ ਬ੍ਰੌਟ ਡੈਡ ਸੀ, ਉਹ ਪਹਿਲਾਂ ਹੀ ਮਰੀ ਹੋਈ ਸੀ ਐਕਸੀਡੈਂਟ ਦੇ ਵਿੱਚ ਹੀ।
ਜੀ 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 ਜੀ
ਬਾਕੀ ਸਾਰੇ ਪੇਸ਼ੈਂਟ ਕਾਫੀ ਸੀਰੀਅਸ ਸੀਗੇ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸਟੇਬਲਾਈਜ਼ ਕੀਤਾ, ਸੂਚਰਿੰਗ ਕੀਤੀ।
ਠੀਕ ਹੈ।
ਬਹੁਤ ਕਾਫੀ ਬਲੀਡਿੰਗ ਹੋ ਰਹੀ ਸੀਗੀ।
ਜੀ ਜੀ
ਕਈਆਂ ਦੇ ਮਲਟੀਪਲ ਟਰਾਮਾ ਫ੍ਰੈਕਚਰਸ ਹੈ, ਲੋਅਰ ਲਿੰਬ ਚ, ਲੱਤਾਂ 'ਚ ਵੀ ਹੈ, ਬਾਂਹ 'ਚ ਵੀ ਹੈ। ਇੱਕ ਦੋ ਪੇਸ਼ੈਂਟ ਦੇ ਤਾਂ ਸਿਰ 'ਚ ਇੰਜਰੀ ਵੀ ਸੀਗੀ।
ਜੀ।
ਉਹਨਾਂ ਨੂੰ ਸਟੇਬਲ ਕਰਕੇ ਉਹਨਾਂ ਦਾ ਸਾਰਾ ਅਕੋਰਡਿੰਗ ਟੂ ਪ੍ਰੋਟੋਕਾਲ ਪੂਰਾ ਟ੍ਰੀਟਮੈਂਟ ਦਿੱਤਾ ਗਿਆ।
ਹਾਂ,
ਸਾਰੇ ਦੇ ਆਪਾਂ ਟ੍ਰੀਟਮੈਂਟ ਦੇ ਕੇ ਸਟੇਬਲਾਈਜ਼ ਕਰਕੇ ਆਪਾਂ ਐਡਮਿਟ ਕੀਤਾ ਹੋਇਆ। ਇੱਕ ਦੋ ਪੇਸ਼ੈਂਟ ਰੈਫਰ ਕਰਨ ਵਾਲੇ ਸੀ, ਜਿਨ੍ਹਾਂ ਦੇ ਸਾਨੂੰ ਲੱਗਿਆ ਕਿ ਸਿਰ 'ਚ ਸੱਟ ਹੈ, ਹੈਡ ਇੰਜਰੀ ਹੈ, ਤਾਂ ਉਹਨਾਂ ਨੂੰ ਅਸੀਂ ਜਲੰਧਰ ਸਿਵਲ ਹਸਪੀਟਲ ਰੈਫਰ ਕੀਤਾ। ਬਾਕੀ ਅਸੀਂ ਇੱਥੇ ਮੈਨੇਜ ਕਰ ਰਹੇ ਹਾਂ, ਹੁਣ ਅੱਗੇ ਉਹਨਾਂ ਦਾ ਟ੍ਰੀਟਮੈਂਟ ਕਰਾਂਗੇ।
Thank thank you sir, very good.
ਦੇਖੋ ਜੀ, ਅੱਜ ਬੜੀ ਦੁਖਦਾਈ ਵਾਲੀ ਘਟਨਾ ਆ। ਇੱਥੇ ਫਿਲੌਰ ਦੇ ਨਜ਼ਦੀਕ ਗੜਾ ਪਿੰਡ ਆ, ਗੜੀ ਪਿੰਡ ਦੇ ਕੋਲ ਇੱਕ ਜਿਹੜਾ ਸੀਗਾ ਟਿੱਪਰ ਬਜਰੀ ਵਾਲਾ, ਉਹ ਜਾ ਰਿਹਾ ਸੀ। ਉਸ ਨੇ ਵਿੱਚ ਜਿਹੜਾ ਹੈਗਾ ਆ- ਆਟੋ ਟੈਂਪੂ ਦੇ ਵਿੱਚ ਜਿਹੜਾ ਹੈ ਉਹ ਟੱਕਰ ਮਾਰੀ। ਉਸ ਦੇ ਵਿੱਚ ਜਿਹੜੇ ਹੈਗੇ ਆ ਸੱਤ ਕੁ ਪੇਸ਼ੈਂਟ ਜਿਹੜੇ ਗੰਭੀਰ ਆ, ਜਿਨ੍ਹਾਂ ਦੇ ਵਿੱਚੋਂ ਪੰਜ ਪੇਸ਼ੈਂਟ ਜਿਹੜੇ ਫਿਲੌਰ ਵਿੱਚ ਇਸ ਵੇਲੇ ਐਡਮਿਟ ਆ ਔਰ ਉਹਨਾਂ ਨੂੰ ਪੂਰੀ ਡਾਕਟਰੀ ਟੀਮ ਜਿਹੜੀ ਹੈਗੀ ਆ ਪੱਬਾ ਭਾਰ ਹੋ ਕੇ ਜਿਹੜੀ ਹੈਗੀ ਆ ਟ੍ਰੀਟਮੈਂਟ ਕਰ ਰਹੀ ਆ। ਦੋ ਜਿਹੜੇ ਸੀ ਉਹ ਸੀਰੀਅਸ ਸੀ ਪੇਸ਼ੈਂਟ ਸੀਗੇ, ਉਹਨਾਂ ਨੂੰ ਜਲੰਧਰ ਰੈਫਰ ਕਰਤਾ ਆ। ਇੱਕ ਜਿਹੜੀ ਹੈਗੀ ਆ ਜਿਹੜਾ ਬਹੁਤ ਹੀ ਕੀਮਤੀ ਜਾਨ ਸੀ ਲੇਡੀ ਜਿਹੜੀ ਹੈਗੀ ਆ, ਉਹਦੀ ਜਿਹੜੀ ਆ ਮੌਤ ਹੋ ਗਈ ਹੈ। ਉਹਦਾ ਬੜਾ ਦੁੱਖ ਹੈਗਾ ਆ, ਪਰੰਤੂ ਇਹ ਅਣਸੁਖਾਵੀਂ ਘਟਨਾ ਜਿਹੜੀ ਆ, ਇਸ 'ਤੇ ਅਸੀਂ ਸ਼ੋਕ ਜ਼ਾਹਰ ਕਰਦੇ ਹਾਂ। ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ ਡਾਕਟਰਾਂ ਦੀ, ਡਾਕਟਰ ਕੁਲਦੀਪ ਜੀ ਹੈਗੇ ਆ, ਡਾਕਟਰ ਵਿਕਰਾਂਤ ਜੀ ਹੈਗੇ ਆ, ਸਾਰੇ ਹੀ ਡਾਕਟਰ ਜਿਹੜੇ ਹੈਗੇ ਆ ਆ ਪੱਬਾ ਭਾਰ ਨੇ ਪੂਰਾ ਟ੍ਰੀਟਮੈਂਟ ਦੇ ਰਹੇ ਨੇ। ਔਰ ਅਸੀਂ ਦੇਖਿਆ ਹੈਗਾ ਜਿਹੜੇ ਡਾਕਟਰ ਇੱਥੇ ਪੇਸ਼ੈਂਟ ਹੈਗੇ ਆ, ਉਹਨਾਂ ਦਾ ਐਕਸਰੇ ਵਗੈਰਾ ਵੀ ਜਿਹੜੀ ਉਹਨਾਂ ਨੂੰ ਫਸਟ ਏਡ ਦੇਣੀ ਹੈਗੀ ਆ, ਉਹ ਸਾਰੀ ਦਿੱਤੀ ਜਾ ਰਹੀ ਹੈਗੀ ਆ। ਜਿਹੜੀ ਜਾਨ ਚਲੇ ਗਈ ਆ, ਉਸ ਲਈ ਅਸੀਂ ਬੜਾ ਇਹਦਾ ਸ਼ੋਕ ਜ਼ਾਹਰ ਕਰਦੇ ਹਾਂ।
Thank you, thank you,
ਸੋ ਇਸ 'ਤੇ ਜਿਹੜਾ ਹੈਗਾ ਆ, ਅਸੀਂ ਫੇਰ ਵੀ ਇਹ ਪੇਸ਼ੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਉਹਨਾਂ 'ਤੇ ਜਿਹੜਾ ਜ਼ਰੂਰ।
thank you.
ਤੇ ਵਿਜੇ ਬਾਬੂ ਜੀ, ਇੱਕ ਐਕਸੀਡੈਂਟ ਹੋਇਆ ਸ਼ਿਸ਼ੂਵਾਲ ਦੇ ਕੋਲ, ਕੀ ਕਹਿਣਾ ਚਾਹੁੰਦੇ? ਕਿੰਨੇ ਇੰਜਰਡ ਹੋਏ ਤੇ ਕਿੰਨੇ ਜ਼ਖਮੀ ਹੋਏ ਆ, ਕਿੰਨੇ ਡੈਥ ਹੋਈ?
ਇੱਕ ਘੋੜਾ ਟਰਾਲਾ ਆ, ਉਹ ਫਿਲੌਰ ਤੋਂ ਨਵਾਂ ਸ਼ਹਿਰ ਸਾਈਡ ਜਾ ਰਿਹਾ ਸੀਗਾ। ਕਰੀਬ ਬਾਰਾਂ ਸਵਾ ਬਾਰਾਂ ਵਜੇ ਮੇਨ ਰੋਡ ਛਿੱਛੂ ਵਾਲਾ ਮੋਰੇ ਇੱਕ ਟੈਂਪੂ ਡਰਾਈਵਰ, ਜਿਹੜਾ ਸਵਾਰੀਆਂ ਵਾਲਿਆਂ ਸਵਾਰੀਆਂ ਵਿੱਚ ਸੀਗੀਆਂ, ਉਹਦੇ ਪੰਜ ਸੱਤ ਸੀਗੀਆਂ, ਉਹਦੇ ਵਿੱਚ ਉਹ ਖੜੀ ਕਰਕੇ ਅਹ, ਆਪਣੀ ਗੱਡੀ ਤੇ ਉਹ ਅਹ, ਸਵਾਰੀ ਤੋਂ ਪੈਸੇ ਲੈ ਰਹੇ। ਪਿੱਛੋਂ ਜਿਹੜਾ ਘੋੜਾ ਟਰਾਲਾ ਆਇਆ, ਉਹਦੇ ਚਾਲਕ ਨੇ ਬਹੁਤ ਤੇਜ਼ ਲਿਆ ਕੇ ਉਹ ਖੜੇ ਟੈਂਪੂ ਦੇ ਵਿੱਚ ਮਾਰਿਆ, ਜਿਸ ਨਾਲ ਉਹ ਟੈਂਪੂ ਕਾਫੀ ਅਹ, ਨੁਕਸਾਨਿਆ ਗਿਆ ਤੇ ਪਲਟ ਗਿਆ। ਉਹਦੇ ਵਿੱਚ ਬੈਠੀਆਂ ਸਵਾਰੀਆਂ ਸੀਗੀਆਂ, ਅਹ, ਅੱਠ ਸਵਾਰੀਆਂ ਸੀਗੀਆਂ ਤੇ ਜਿਨ੍ਹਾਂ ਵਿੱਚੋਂ ਇੱਕ ਲੇਡੀ ਦਾ ਨਾਮ ਨੂੰ ਉਹਦੀ ਹਜੇ ਸ਼ਨਾਖਤ ਨਹੀਂ ਹੋਈ, ਉਹ ਅਹ, ਉਹਦੇ ਟਰਾਲੇ ਦੇ ਥੱਲੇ ਆ ਗਈ, ਜਿਹਦੀ ਮੌਤ ਹੋ ਗਈ ਆ। ਜਿਹੜੇ ਸੱਤ ਜਣੇ ਉਹ ਇੰਜਰਡ ਹੈ, ਉਹਦੇ ਸਿਵਲ ਹਸਪਤਾਲ ਜਿਹਨਾਂ ਨੂੰ ਸਵਾਰੀ ਦਾ ਪ੍ਰਬੰਧ ਕਰਕੇ ਜਲਦ ਤੋਂ ਜਲਦ ਉਹਨਾਂ ਨੂੰ ਇਲਾਜ ਲਈ ਦਾਖਲ ਕਰਾਇਆ।
ਜਿਹੜਾ ਟਰੱਕ ਡਰਾਈਵਰ ਸੀ?
ਟਰੱਕ ਡਰਾਈਵਰ ਮੌਕਾ ਤੋਂ ਟਰੱਕ ਛੱਡ ਕੇ ਭੱਜ ਗਿਆ, ਟਰੱਕ ਕਬਜ਼ੇ 'ਚ ਲੈ ਲਿਆ।
ਉਹਦਾ ਪਤਾ ਕੋਈ ਸ਼ਨਾਖਤੀ ਕਾਰਡ ਪਤਾ ਲੱਗਾ ਉਹਦਾ ਕਿ ਡਰਾਈਵਰ ਦਾ?
ਨਹੀਂ, ਹਜੇ ਕੁਝ ਨਹੀਂ ਮਿਲਿਆ ਹੈਗਾ, ਹਜੇ ਜਾਂਚ ਚੱਲ ਰਹੀ ਹੈ। ਹਜੇ ਤਾਂ ਸਿਰਫ ਅਸੀਂ ਇੰਜਰਡ ਜਿਹੜੇ ਆ ਉਹਨਾਂ ਨੂੰ ਬਚਾ ਰਹੇ ਹਾਂ।
ਅੱਛਾ, ਜਿਹੜਾ ਟਰਾਲਾ ਘੋੜਾ ਸੀ ਉਹ ਕਬਜ਼ੇ 'ਚ ਲੈ ਲਿਆ?
ਉਹ ਕਬਜ਼ੇ 'ਚ ਲੈ ਲਿਆ।
ਕੀ ਕਾਰਵਾਈ ਰਹੂਗੀ ਸਰ?
ਕਾਰ ਵੀ ਅਹ, ਬਿਆਨ ਲੈ ਕੇ ਕਾਰਵਾਈ ਉਹ ਤੇ ਕੀਤੀ ਜਾਵੇਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਰੈਫਰ ਵੀ ਕੀਤੇ ਗਏ ਇੱਥੇ ਸਵਾਰੀ?
ਰੈਫਰ ਇਹਦੇ ਵਿੱਚੋਂ ਤਿੰਨ ਚਾਰ ਰੈਫਰ ਕਰਤੇ ਆ ਜਿਹਦੇ ਜ਼ਿਆਦਾ ਇੰਜਰਡ ਹੈ।
ਠੀਕ ਹੈ।